ਮੋਹਾਲੀ ਦੇ ਵਿੱਚ ਮੇਰੀ ਕੋਸ਼ਿਸ਼ ਆ ਵੀ ਤੁਸੀਂ ਮੈਨੂੰ ਇੰਨਾ ਮਾਣ ਸਤਿਕਾਰ ਦਿੱਤਾ ਹੈ, ਬਹੁਤ ਵੱਡੇ ਫਰਕ ਨਾਲ ਤੁਸੀਂ ਮੈਨੂੰ ਜਿਤਾ ਕੇ ਭੇਜਿਆ, ਬਈ ਕੋਈ ਕਿਸੇ ਕਿਸਮ ਦੀ ਸ਼ਿਕਾਇਤ ਜਾਂ ਕੋਈ ਕਿਸੇ ਕਿਸਮ ਦਾ ਐਸਾ ਕੰਮ ਨਾ ਬਚ ਜਾਵੇ ਜਿਹੜਾ ਤੁਹਾਡੇ ਲਈ ਬਹੁਤ ਜ਼ਰੂਰੀ ਹੋਵੇ, ਸ਼ਹਿਰ ਲਈ ਬਹੁਤ ਜ਼ਰੂਰੀ ਹੋਵੇ, ਕਿਉਂਕਿ ਜਿਹੜਾ ਤੁਹਾਡੇ ਤੇ ਸ਼ਹਿਰ ਲਈ ਜ਼ਰੂਰੀ ਆ ਉਹੀ ਮੇਰੇ ਲਈ ਜ਼ਰੂਰੀ ਆ। ਕੋਈ ਵੀ ਕੰਮ ਐਸਾ ਨਹੀਂ ਰਹੂਗਾ ਜਿਹੜਾ ਕੰਮ ਹੋਣ ਵਾਲਾ ਹੋਵੇ ਤੇ ਉਹ ਨਾ ਹੋਵੇ। ਖਰਾਬ ਹੁੰਦੇ ਵੀ ਰਹਿੰਦੀਆਂ ਨੇ ਸੜਕਾਂ, ਫਿਰ ਬਣਦੀਆਂ ਵੀ ਰਹਿੰਦੀਆਂ ਨੇ, ਲੇਕਿਨ ਐਸਾ ਨਹੀਂ ਹੋਊਗਾ ਵੀ ਖਰਾਬ ਹੋਈ ਤਾਂ ਖਰਾਬ ਹੀ ਹੋਈ ਆ, ਉਹ ਕਦੇ ਬਣੀ ਨਹੀਂ ਹੈਗੀ। ਸੀਵਰੇਜ ਦਾ ਪਾਣੀ ਥਰੂ ਬਰਸਾਤੀ ਜਿਹੜਾ ਡਰੇਨ ਪਾਈ ਹੋਈ ਆ, ਜਿਹੜਾ ਨਹੀਂ ਹੋਣਾ ਚਾਹੀਦਾ, ਉਹਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਬੋ ਵੀ ਫੈਲ ਰਹੀ ਹੈ ਅਤੇ ਬਿਮਾਰੀਆਂ ਫੈਲਣ ਦਾ ਵੀ ਖਤਰਾ ਜਿਹੜਾ ਬਣਿਆ ਰਹਿੰਦਾ। ਤੋ ਇਸ ਕਰਕੇ ਇਹ ਅੱਜ ਕੰਮ ਸ਼ੁਰੂ ਹੋਇਆ ਅਤੇ ਮੈਂ ਪਬਲਿਕ ਹੈਲਥ ਦੇ ਜਿਹੜੇ ਡਿਪਾਰਟਮੈਂਟ ਦੇ ਬੰਦੇ ਨੇ ਉਹਨਾਂ ਨੂੰ ਸ਼ਾਬਾਸ਼ ਦਿੰਦਾ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
SAS ਨਗਰ ਮੋਹਾਲੀ ਦੇ ਐਮਐਲਏ ਕੁਲਵੰਤ ਸਿੰਘ ਨੇ ਅੱਜ ਇੱਕ ਨਵੇਂ ਪ੍ਰੋਜੈਕਟ ਦਾ ਉਦਘਾਟਨ ਕੀਤਾ, ਜਿਸ ਵਿੱਚ ਸਟੋਮ ਵਾਟਰ ਪਾਈਪਾਂ ਰਾਹੀਂ ਸੀਵਰੇਜ ਦਾ ਗੰਦਾ ਪਾਣੀ ਲਖਨੌਰ ਚੋਏ 'ਚ ਜਾਣ ਤੋਂ ਰੋਕਣ ਲਈ ਸ਼ਹਿਰ 'ਚ ਸੀਵਰੇਜ ਦੀਆਂ ਟੁੱਟੀਆਂ ਲਾਈਨਾਂ ਤੇ ਸਟੋਮ ਪਾਈਪਾਂ ਦੀ ਰਿਪੇਅਰ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਇਹ ਪ੍ਰੋਜੈਕਟ 2 ਕਰੋੜ 62 ਲੱਖ ਦੀ ਲਾਗਤ ਨਾਲ ਸ਼ੁਰੂ ਕੀਤਾ ਜਾਏਗਾ ਤੇ ਇਸ ਦੌਰਾਨ ਉਹ ਗੁਰਦੁਆਰਾ ਸ਼੍ਰੀ ਕਲਗੀਧਰ ਸਿੰਘ ਸਭਾ ਫੇਜ਼ 4 ਮੋਹਾਲੀ ਵਿਖੇ ਨਤਮਸਤਕ ਵੀ ਹੋਏ। ਉਹਨਾਂ ਨੇ ਜਾਣੂ ਕਰਵਾਇਆ ਕਿ ਸਟੋਮ ਡਰੇਨ ਦਾ ਪਾਣੀ ਲਖਨੌਰ ਚੋਏ 'ਚ ਜਾਂਦਾ ਸੀ, ਉਸ 'ਚ ਬਰਸਾਤੀ ਪਾਣੀ ਦੀ ਜਗ੍ਹਾ ਸੀਵਰੇਜ ਦਾ ਪਾਣੀ ਜਾਂਦਾ ਸੀ, ਜੋ ਸਿਹਤ ਲਈ, ਹਵਾ ਲਈ ਤੇ ਸ਼ਹਿਰ ਲਈ ਨੁਕਸਾਨ ਕਰਦਾ ਸੀ। ਉਹਨਾਂ ਨੇ ਦੱਸਿਆ ਕਿ ਇਹ ਪ੍ਰੋਜੈਕਟ 6 ਤੋਂ 9 ਮਹੀਨੇ ਦੇ ਵਿੱਚ ਪੂਰਾ ਹੋ ਜਾਏਗਾ, ਜਿਸ ਕਾਰਨ ਲੋਕਾਂ ਨੂੰ ਪਰੇਸ਼ਾਨੀ ਨਹੀਂ ਆਏਗੀ ਤੇ ਉਹਨਾਂ ਨੇ ਇਹ ਵੀ ਵਾਅਦਾ ਕੀਤਾ ਕਿ ਅਗਲੀ ਬਰਸਾਤ ਤੱਕ ਲੋਕਾਂ ਨੂੰ ਕਿਸੇ ਕਿਸਮ ਦੀ ਸ਼ਿਕਾਇਤ ਨਹੀਂ ਰਹਿਣ ਦਿੱਤੀ ਜਾਏਗੀ।
ਇਸ ਏਰੀਏ ਦੀ ਪਿਛਲੇ ਕਈ ਸਾਲਾਂ ਤੋਂ ਸੇਵਾ ਕਰ ਰਹੇ ਸਰਦਾਰ ਗੁਰਮੁਖ ਸਿੰਘ ਸੋਹਲ ਜੀ ਮਿਊਨਿਸਪਲ ਕੌਂਸਲਰ ਵੀ ਰਹੇ ਨੇ ਔਰ ਉਦੋਂ ਬਿਨਾਂ ਵੀ ਇਹ ਹਰ ਵੇਲੇ ਲੋਕਾਂ ਦੇ ਵਿੱਚ ਸ਼ਾਮਲ ਰਹਿੰਦੇ ਆ। ਤੁਸੀਂ ਮੇਰੇ ਤੋਂ ਵੱਧ ਇਸ ਗੱਲ ਨੂੰ ਜਾਣਦੇ ਹੋ। ਚਾਰ ਫੇਸ ਦੇ ਵਸਨੀਕ ਇੱਥੇ ਸਾਰੇ ਬੈਠੇ ਨੇ ਔਰ ਨਾਲ ਹੀ ਸਾਡੇ ਪਾਹਵਾ ਸਾਹਿਬ ਬੈਠੇ ਨੇ, ਪ੍ਰਧਾਨ ਸਾਹਿਬ ਗੁਰਦੁਆਰਾ ਸਾਹਿਬ ਦੇ, ਤੇ ਨਾਲ ਹੀ ਸਨਾਤਨ ਮੰਦਿਰ ਦੇ ਪ੍ਰਧਾਨ ਸਾਹਿਬ ਇੱਥੇ ਮੌਜੂਦ ਨੇ ਔਰ ਨਾਲ ਮੇਰੇ ਬੈਠੇ ਨੇ ਨਵਜੋਤ ਕੌਰ, ਕਮਿਸ਼ਨਰ ਨੇ ਮਿਊਨਿਸਪਲ ਕਾਰਪੋਰੇਸ਼ਨ ਦੇ, ਤੇ ਉਹਨਾਂ ਦੇ ਨਾਲ ਚੀਫ ਇੰਜੀਨੀਅਰ ਆਏ ਹੋਏ ਨੇ ਮਿਊਨਿਸਪਲ ਕਾਰਪੋਰੇਸ਼ਨ ਦੇ ਬੱਤਾ ਜੀ, ਜਿਨ੍ਹਾਂ ਦੀ ਦੇਖ ਰੇਖ ਹੇਠ ਇਹ ਕੰਮ ਹੋ ਰਹੇ ਨੇ ਸਾਰੇ ਹੀ। ਤੇ ਨਾਲ ਹੀ ਉਹਨਾਂ ਦੇ ਬੈਠੇ ਨੇ ਅਨਿਲ ਜੀ, ਸੁਪਰਡੈਂਟ ਇੰਜੀਨੀਅਰ ਨੇ, ਜਿਨ੍ਹਾਂ ਨੇ ਇਹ ਅੱਜ ਕੰਮ ਸ਼ੁਰੂ ਕਰਾਉਣਾ ਤੇ ਉਹਦੀ ਦੇਖਭਾਲ ਜਿਹੜੀ ਆ ਉਹ ਕਰਨੀ ਆ। ਔਰ ਨਾਲ ਮੇਰੇ ਸਾਹਮਣੇ ਬੈਠੇ ਨੇ ਸਾਡੇ ਮਿਊਨਿਸਪਲ ਕੌਂਸਲਰ ਸਾਹਿਬ ਗੁਰਮੀਤ ਕੌਰ ਤੇ ਕਰਮਜੀਤ ਕੌਰ, ਤੇ ਨਾਲ ਸਾਡੇ ਸਾਬਕਾ ਕੌਂਸਲਰ ਰਜਨੀ ਜੀ ਬੈਠੇ ਨੇ, ਤੇ ਸਾਡੇ ਆਮ ਆਦਮੀ ਪਾਰਟੀ ਦੇ ਬਹੁਤ ਹੀ ਸਤਿਕਾਰਤ ਵਰਕਰ ਨੇ ਜਿਹੜੇ ਲਗਾਤਾਰ ਜਦੋਂ ਆਮ ਆਦਮੀ ਪਾਰਟੀ ਬਣੀ ਉਦੋਂ ਤੋਂ ਕੰਮ ਕਰ ਰਹੇ ਨੇ, ਅਨੂ ਬੱਬਰ ਵੀ ਬੈਠੇ ਨੇ ਜੀ। ਤੇ ਬਹੁਤ ਹੀ ਸਤਿਕਾਰਤ ਸ਼ਖਸੀਅਤਾਂ ਨੇ ਜਿਹੜੀਆਂ ਇੱਥੇ ਆਈਆਂ ਹੋਈਆਂ ਨੇ, ਜਿਹਦਾ ਮੈਂ ਸਾਰਿਆਂ ਨੂੰ, ਬਹੁਤ ਸਾਰਿਆਂ ਨੂੰ ਜਾਣਦਾ, ਨਾਂ ਵੀ ਜਾਣਦਾ, ਲੇਕਿਨ ਲੰਬੀ ਲਿਸਟ ਹੈ ਤੇ ਨਾਂ ਲੈਣਾ ਮੁਸ਼ਕਲ ਹੋ ਜਾਊਗਾ। ਤੇ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਤੁਸੀਂ ਇੱਥੇ ਆਏ ਇਹ ਦੇਖਣ ਦੇ ਲਈ ਬਈ ਤੁਹਾਡੀ ਸਰਕਾਰ ਜਿਹੜੀ ਤੁਸੀਂ 2-2.5 ਸਾਲ ਪਹਿਲਾਂ ਬਣਾਈ ਸੀ ਬਹੁਤ ਚਾਵਾਂ ਦੇ ਨਾਲ, ਉਹ ਤੁਹਾਡੇ ਲਈ ਕੁਛ ਨਾ ਕੁਛ ਰੋਜ਼ਾਨਾ ਕਰ ਰਹੀ ਆ ਤੇ ਤੁਹਾਡੇ ਲਈ ਕੁਛ ਨਾ ਕੁਛ ਰੋਜ਼ ਨਵਾਂ ਹੈ ਜਿਹੜਾ ਉਹ ਸੋਚ ਰਹੀ ਹੈ। ਬਹੁਤ ਸਾਰੇ ਕੰਮ ਨੇ ਜਿਹੜੇ ਸਰਕਾਰ ਨੇ ਕੀਤੇ ਨੇ ਤੇ ਕਰ ਰਹੀ ਹੈ ਤੇ ਜਿਹੜੇ ਹੌਲੀ ਹੌਲੀ ਦਿਸਣੇ ਸ਼ੁਰੂ ਹੋ ਜਾਣਗੇ, ਕਿਉਂਕਿ 2 ਸਾਲ ਦਾ, 2.25 ਸਾਲ ਦਾ ਟਾਈਮ ਹੋਇਆ ਤੇ ਸਰਕਾਰ ਜਿਹੜੀ ਉਹ ਲਗਾਤਾਰ ਸਮਰਪਿਤ ਆ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਲੋਕਾਂ ਦੇ ਵਿੱਚ ਜਾ ਜਾ ਕੇ ਜੋ ਵੀ ਸੰਭਵ ਹੋ ਸਕ ਰਿਹਾ ਹੈ, ਜਿੱਦਾਂ ਵੀ ਲੋਕਾਂ ਨੂੰ ਕੋਈ ਨਾ ਕੋਈ ਰਾਹਤ ਦਿੱਤੀ ਜਾ ਸਕਦੀ ਆ, ਜਿੱਦਾਂ ਵੀ ਲੋਕਾਂ ਦੇ ਕੰਮ ਕਰਾਏ ਜਾ ਸਕਦੇ ਨੇ, ਉਹ ਕਰਾਉਣ ਦੀ ਕੋਸ਼ਿਸ਼ ਹੈ ਜਿਹੜੀ ਹਰ ਮੂਮੈਂਟ ਤੇ ਪਬਲਿਕ ਤੱਕ ਪਹਿਲਾਂ ਜਿਹੜੀ ਉਹ ਪਹੁੰਚ ਜਾਂਦੀ ਹੈ, ਭਾਵੇਂ ਉਹ ਚੰਗੀ ਹੋਵੇ ਭਾਵੇਂ ਉਹ ਮਾੜੀ ਹੋਵੇ। ਤੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੀ ਸਰਕਾਰ ਹੈ ਲੋਕਾਂ ਨੂੰ ਸਮਰਪਿਤ ਸਰਕਾਰ ਹੈ। ਸੋ ਅੱਜ ਜਿਹੜਾ ਕੰਮ ਸ਼ੁਰੂ ਹੋਣ ਜਾ ਰਿਹਾ ਹੈ ਮੋਹਾਲੀ ਸ਼ਹਿਰ ਦੇ ਵਿੱਚ, ਉਹ ਤੁਹਾਨੂੰ ਸੰਖੇਪ ਨਾਲ ਦੱਸ ਦੇਵਾਂ ਵੀ ਕਈ ਵਾਰੀ ਅੰਡਰਗਰਾਊਂਡ ਬਹੁਤ ਕੁਝ ਚੱਲਦਾ ਹੁੰਦਾ, ਸਾਨੂੰ ਪਤਾ ਨਹੀਂ ਹੁੰਦਾ।
ਸਾਰਾ system, water supply, storm drain, sewerage system, cable ਦੀਆਂ ਤਾਰਾਂ, ਬਹੁਤ ਕੁਛ ਹੈ ਤੇ ਜਿਨ੍ਹਾਂ ਦੀ ਅਪਗ੍ਰੇਡੇਸ਼ਨ ਔਰ ਬਹੁਤ ਜ਼ਰੂਰੀ ਹੈ। ਔਰ ਕਿਤੇ ਨਾ ਕਿਤੇ ਸਾਡੇ ਆਪਦੇ ਅਣਜਾਣਪਣੇ ਕਰਕੇ ਜਾਂ ਕਈ ਵਾਰੀ ਆਪਾਂ ਲਾਲਚ ਥੋੜ੍ਹੇ ਬਹੁਤੇ ਤਾਂ ਕਰ ਲੈਂਦੇ ਹਾਂ ਤੇ ਉਹ ਚੀਜ਼ਾਂ ਡੈਮੇਜ ਹੁੰਦੀਆਂ ਰਹਿੰਦੀਆਂ ਨੇ ਤੇ ਉਹਨਾਂ ਨੂੰ ਮੇਨਟੇਨੈਂਸ ਦੀ ਵੀ ਜ਼ਰੂਰਤ ਹੁੰਦੀ ਹੈ ਵੀ ਕਿਤੇ ਨਾ ਕਿਤੇ ਜਿੱਥੇ ਡੈਮੇਜ ਹੋ ਜਾਂਦੀ ਜਾਂ ਸਾਡੀ ਗਲਤੀ ਨਾਲ ਨੁਕਸਾਨ ਹੋ ਜਾਂਦਾ ਤੇ ਉਹਨੂੰ ਵੀ ਸਹੀ ਕਰਨਾ ਬਹੁਤ ਜ਼ਰੂਰੀ ਹੁੰਦਾ। ਤੇ ਉਸੇ ਕਰਕੇ ਅੱਜ ਇਹ 2 ਕਰੋੜ ਤੇ 62 ਲੱਖ ਰੁਪਈਆ ਦੀ ਲਾਗਤ ਦੇ ਨਾਲ ਇਹ ਜਿਹੜਾ ਕੰਮ ਸ਼ੁਰੂ ਹੋਇਆ। ਔਰ ਇਹ ਕੰਮ ਦਾ ਜਿਹੜਾ ਮੰਤਵ ਉਹ ਇਹ ਆ ਵੀ ਬਹੁਤ ਸਾਰੇ ਜਿਹੜੇ ਸੀਵਰੇਜ ਦੇ ਕਨੈਕਸ਼ਨ ਨੇ, ਜਿਹੜੇ ਸੀਵਰੇਜ ਦੀ ਲਾਈਨ ਵਿੱਚ ਹੀ ਪੈਣੇ ਚਾਹੀਦੇ ਸੀ, ਉਹ ਅਸੀਂ ਸਾਡੀਆਂ ਗਲਤੀਆਂ ਕਰਕੇ ਰੱਖ ਲਓ ਜਾਂ ਸਰਕਾਰ ਦੀਆਂ ਗਲਤੀਆਂ ਕਰਕੇ ਰੱਖ ਲਓ, ਵੀ ਉਹ ਜਿਹੜੇ ਕਨੈਕਸ਼ਨ ਸੀ ਉਹ ਆਪਾਂ ਨੇ ਸਟਾਰਮ ਡਰੇਨ ਦੇ ਵਿੱਚ ਜੋੜੇ ਹੋਏ ਨੇ, ਜਿਹਦੇ ਵਿੱਚ ਬਾਰਿਸ਼ ਦਾ ਬਰਸਾਤੀ ਪਾਣੀ ਜਾਣਾ ਹੁੰਦਾ। ਔਰ ਉਸ ਦੇ ਕਰਕੇ ਜਿਹੜੀ ਸ਼ਹਿਰ ਦੀ ਵਾਤਾਵਰਨ ਵੀ ਖਰਾਬ ਹੋ ਰਿਹਾ, ਬੋ ਵੀ ਆਉਂਦੀ ਆ। ਜਦੋਂ ਤੁਸੀਂ ਦੇਖਦੇ ਹੋਵੋਗੇ ਲੰਘਦੇ, ਕਿਉਂਕਿ ਸਟਾਰਮ ਡਰੇਨ ਆ ਜਿਹੜੀ ਉਹ ਓਪਨ ਹੁੰਦੀ ਆ, ਉਹਦੇ ਵਿੱਚੋਂ ਜਦੋਂ ਸੀਵਰੇਜ ਡਿੱਗੂਗਾ ਤਾਂ ਕੁਦਰਤੀ ਗੱਲ ਆ ਵੀ ਉਹਦੇ ਵਿੱਚੋਂ ਮੁਸ਼ਕ ਆ ਜਿਹੜਾ ਉਹ ਬਾਹਰ ਆਊਗਾ ਔਰ ਜਿਹਦੇ ਨਾਲ ਵਾਤਾਵਰਨ ਵੀ ਖਰਾਬ ਹੋਊਗਾ ਤੇ ਬਿਮਾਰੀਆਂ ਵੀ ਫੈਲਣਗੀਆਂ। ਇਹ ਬਹੁਤ ਹੀ ਸਾਲਾਂ ਤੋਂ, 10-15 ਸਾਲਾਂ ਤੋਂ ਲਗਾਤਾਰ ਹੁੰਦਾ ਆ ਰਿਹਾ। ਇਹਦੇ ਵਿੱਚ ਇੱਕ ਫੇਸ ਤੋਂ ਲੈ ਕੇ 5 ਫੇਸ, 70 ਤੇ 71 ਤੇ ਨਾਲ ਇੰਡਸਟਰੀਅਲ ਏਰੀਆ 'ਚ ਜਿਹੜੇ ਯੂਨਿਟ ਨੇ ਉਹ ਜ਼ਿੰਮੇਵਾਰ ਵੀ ਨੇ ਤੇ ਉਹਨਾਂ ਨੇ ਵੀ ਇਹ ਸਾਰਾ ਕੁਝ ਕੀਤਾ ਹੋਇਆ ਵੀ ਘਰ ਦੇ ਕਨੈਕਸ਼ਨ। ਕਈ ਵਾਰੀ ਇਹ ਹੁੰਦਾ ਵੀ ਜਦੋਂ ਆਪਾਂ ਨਵਾਂ ਘਰ ਬਣਾਉਂਦੇ ਹਾਂ ਉਦੋਂ ਸੀਵਰੇਜ ਦੀ ਲਾਈਨ ਆ ਜਿਹੜੀ ਉਹ ਦੂਜੀ ਸਾਈਡ 'ਤੇ ਜਾ ਰਹੀ ਹੁੰਦੀ ਆ ਤੇ ਸਟੋਰਮ ਦੀ ਡਰੇਨ, ਕਿਉਂਕਿ ਇੱਕ ਪਾਸੇ ਸਟੋਰਮ ਦੀ ਡਰੇਨ ਪਈ ਹੋਈ ਆ ਬਰਸਾਤੀ ਪਾਣੀ ਦੀ ਤੇ ਦੂਸਰੇ ਪਾਸੇ ਡਰੇਨ ਪਈ ਹੋਈ ਆ ਸੀਵਰੇਜ ਦੀ। ਕਈ ਵਾਰੀ ਸਾਨੂੰ ਇਹ ਹੁੰਦਾ ਵੀ ਯਾਰ ਕਾਹਦੇ ਲਈ ਰੋਡ ਕੱਟ ਬੁਲਾਉਣਾ ਤੇ ਰੋਡ ਕੱਟ ਦੇ ਕਾਹਦੇ ਲਈ ਪੈਸੇ ਦੇਣੇ ਨੇ ਤੇ ਨਾਲ ਨੂੰ ਲੰਘ ਰਹੀ ਆ ਸਟਾਰਮ ਡਰੇਨ ਤੇ ਉਹਦੇ ਵਿੱਚ ਕਨੈਕਸ਼ਨ ਸੀਵਰੇਜ ਦਾ ਲਾ ਕੇ ਆਪਾਂ ਕੰਮ ਸ਼ੁਰੂ ਕਰ ਦਿੰਦੇ ਆ, ਪਰ ਉਹ ਇੰਨਾ ਨੁਕਸਾਨਦੇਹ ਆ ਸਿਹਤ ਲਈ ਵੀ, ਹਵਾ ਲਈ ਵੀ, ਸ਼ਹਿਰ ਲਈ ਵੀ, ਸ਼ਹਿਰ ਦੀ ਗੰਦ ਵੀ ਪਾਉਂਦਾ ਬਈ ਆਪਾਂ ਮਤਲਬ ਇਹ ਸੋਚ ਨਹੀਂ ਸਕਦੇ। ਤੇ ਇਹ ਬਹੁਤ ਸਾਰੇ ਯੂਨਿਟਾਂ ਨੇ ਕੀਤਾ ਤੇ ਇਹ ਪਾਣੀ ਜਿਹੜਾ ਸਟਾਰਮ ਡਰੇਨ ਦਾ ਲਖਨੌਰ ਚੋਅ ਦੇ ਵਿੱਚ ਜਾਂਦਾ ਸੀ, ਉਹਦੇ ਵਿੱਚ ਸਟਾਰਮ ਡਰੇਨ, ਉਹਦੇ ਵਿੱਚ ਬਰਸਾਤੀ ਪਾਣੀ ਦੀ ਜਗ੍ਹਾ ਸੀਵਰੇਜ ਦਾ ਪਾਣੀ ਜਾ ਰਿਹਾ, ਜਿਹੜਾ ਸਾਰੇ ਸ਼ਹਿਰ ਨੂੰ ਗੰਦਾ ਕਰਦਾ ਹੋਇਆ ਪਿੰਡਾਂ ਨੂੰ ਵੀ ਗੰਦਾ ਕਰ ਰਿਹਾ। ਤੇ ਉਸ ਨੂੰ ਬੰਦ ਕਰਨ ਵਾਸਤੇ ਇਹ 2 ਕਰੋੜ 62 ਲੱਖ ਰੁਪਏ ਦਾ ਜਿਹੜਾ ਪ੍ਰੋਜੈਕਟ ਹੈ ਅੱਜ ਇਹ ਸ਼ੁਰੂ ਕੀਤਾ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਦੇ ਨਾਲ। ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਦੇਖੋਗੇ ਬਈ 6 ਮਹੀਨੇ ਲੱਗਣਗੇ, ਵੱਧ ਤੋਂ ਵੱਧ ਕਿੰਨਾ ਟਾਈਮ ਲੱਗੂਗਾ?
6 ਮਹੀਨੇ ਜਾਂ ਵੱਧ ਤੋਂ ਵੱਧ 9 ਮਹੀਨੇ ਲੱਗ ਜਾਣਗੇ। ਕੋਈ ਵੀ ਕਿਸੇ ਕਿਸਮ ਦੀ ਫੌਲ ਸਮੈਲ, ਮੁਸ਼ਕ ਜਾਂ ਸੀਵਰੇਜ ਦਾ ਜਿਹੜਾ ਪਾਣੀ ਬਰਸਾਤੀ ਪਾਣੀ 'ਚ ਡਿੱਗਦਾ ਹੈ, ਉਹ ਤੁਹਾਨੂੰ ਕਦੇ ਵੀ ਕਿਤੇ ਵੀ ਨਜ਼ਰ ਨਹੀਂ ਆਊਗਾ। ਜਿਹੜੀ ਤੁਸੀਂ ਸ਼ਿਕਾਇਤ ਕਰਦੇ ਹੋ ਬਈ ਬਰਸਾਤੀ ਪਾਣੀ ਦੇ ਜਿਹੜੇ ਸਟਾਰਮ ਡਰੇਨ ਨੇ ਉਹ ਬੰਦ ਨੇ, ਉਹ ਬੰਦ ਵੀ ਇਸੇ ਕਰਕੇ ਨੇ ਕਿਉਂਕਿ ਉਹਨਾਂ ਦੇ ਵਿੱਚ ਜਿਹੜਾ ਸੀਵਰੇਜ ਦਾ ਪਾਣੀ ਹੈ ਜਿਹੜਾ ਉਹ ਡਿੱਗ ਰਿਹਾ ਲਗਾਤਾਰ ਡਿੱਗ, ਕਿਉਂਕਿ ਉਹ ਸੀਵਰੇਜ ਉਹਦੇ ਅੱਗੇ ਜਾਣਾ ਹੀ ਨਹੀਂ, ਜੇ ਜਾਣਾ ਤਾਂ ਬਹੁਤ ਰੁਕ ਕੇ ਜਾਣਾ, ਤੇ ਇਸ ਕਰਕੇ ਉਹ ਰੋਡ ਜਿਹੜੇ ਪਾਈਪ ਨੇ ਉਹ ਬੰਦ ਕਰਦਾ ਗਿਆ, ਜਿਹਦੇ ਕਰਕੇ ਸਟਾਰਮ ਡਰੇਨ ਉਹ ਬੰਦ ਹੋ ਗਿਆ। ਲੇਕਿਨ ਜਦੋਂ ਸੀਵਰੇਜ ਆਪਣੇ ਸਿਸਟਮ ਦੇ ਵਿੱਚ ਡਿੱਗਣਾ ਸ਼ੁਰੂ ਹੋ ਜਾਊਗਾ ਤਾਂ ਉਦੋਂ ਆਪਣੇ ਆਪ ਹੀ ਇਹ ਸਾਰਾ ਸਿਸਟਮ ਆ ਜਿਹੜਾ ਪਾਇਆ ਹੋਇਆ ਉਹ ਠੀਕ ਹੋ ਜਾਊਗਾ। ਮੈਂ ਤੁਹਾਨੂੰ ਇਸ ਗੱਲ ਦੀ ਗਰੰਟੀ ਦਿੰਦਾ ਵੀ ਤੁਹਾਨੂੰ ਕੋਈ ਵੀ ਕਿਸੇ ਕਿਸਮ ਦੀ ਸ਼ਿਕਾਇਤ ਅਗਲੀ ਬਰਸਾਤ ਤੱਕ ਇਹ ਨਹੀਂ ਰਹਿਣ ਦਿੱਤੀ ਜਾਊਗੀ। ਇਸ ਗੱਲ ਦੀ ਮੇਰੀ ਤੁਹਾਨੂੰ ਗਰੰਟੀ ਆ। ਤੇ ਜਿਹੜਾ ਅੱਜ ਇਹ ਪ੍ਰੋਜੈਕਟ ਸ਼ੁਰੂ ਹੋਇਆ ਉਹਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਔਰ ਨਾਲ ਮੈਂ ਸਾਰੇ ਸਟਾਫ ਨੂੰ ਸ਼ਾਬਾਸ਼ ਦਿੰਦਾ ਵੀ ਜਿਨ੍ਹਾਂ ਨੇ ਇੱਕ ਇੱਕ ਪੁਆਇੰਟ ਆ ਜਿਹੜਾ ਕਿਹੜੇ ਕਿਹੜੇ ਘਰ ਦੇ ਵਿੱਚ ਕਿਹੜੇ ਕਿਹੜੇ ਸੀਵਰੇਜ ਦਾ ਕਨੈਕਸ਼ਨ ਗਲਤ ਲੱਗਿਆ ਹੋਇਆ, ਇਹਨਾਂ ਨੇ ਪਹਿਲਾਂ ਆਇਡੈਂਟੀਫਾਈ ਕੀਤਾ। SDO ਸਾਹਿਬ ਖੜ੍ਹੇ ਨੇ ਇੱਥੇ, ਐਕਸੀਅਨ ਸਾਹਿਬ ਖੜ੍ਹੇ ਨੇ, JE, ਕਿਉਂਕਿ ਹੇਠਲੇ ਸਟਾਫ ਨੂੰ ਕਈ ਵਾਰੀ ਅਸੀਂ ਸ਼ਾਬਾਸ਼ ਨਹੀਂ ਦਿੰਦੇ ਹੈਗੇ, ਅਫਸਰਾਂ ਦੀਆਂ ਗੱਲਾਂ ਆਪਾਂ ਕਰਕੇ ਚਲੇ ਜਾਂਦੇ, ਲੇਕਿਨ ਅਸਲੀ ਮਿਹਨਤ ਜਿਹੜੀ ਹੁੰਦੀ ਆ ਉਹ ਇਹਨਾਂ ਦੀ ਹੁੰਦੀ ਆ। ਇਹਨਾਂ ਨੇ ਇਕੱਲੇ ਇਕੱਲੇ ਘਰ ਦਾ ਸੀਵਰੇਜ ਕਨੈਕਸ਼ਨ ਆਇਡੈਂਟੀਫਾਈ ਕੀਤਾ, ਆਇਡੈਂਟੀਫਾਈ ਕਰਕੇ ਇੱਕ ਇੱਕ ਦਾ ਐਸਟੀਮੇਟ ਬਣਾਇਆ ਤੇ ਐਸਟੀਮੇਟ ਬਣਾਉਣ ਤੋਂ ਬਾਅਦ ਇਹ ਜਿਹੜਾ ਕੰਮ ਇਹ ਸ਼ੁਰੂ ਕਰਵਾਇਆ। ਤਾਂ ਮੈਂ ਉਹਨਾਂ ਨੂੰ ਵੀ ਇਹ ਸ਼ਾਬਾਸ਼ ਦਿੰਦਾ ਔਰ ਮੈਨੂੰ ਲੱਗਦਾ ਵੀ ਇਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਣੀ ਸੂਝ-ਬੂਝ ਦੇ ਨਾਲ, ਕਿਉਂਕਿ ਡਿਗਰੀਆਂ ਇਹਨਾਂ ਨੇ ਕੀਤੀਆਂ ਹੋਈਆਂ ਨੇ, ਵੱਡੀ ਪੜ੍ਹਾਈਆਂ ਕੀਤੀਆਂ ਹੋਈਆਂ ਨੇ, ਤੇ ਉਸ ਸੂਝ-ਬੂਝ ਦੇ ਨਾਲ ਇਹ ਕੰਮ ਨੂੰ ਇਹ ਨੇਪਰੇ ਚਾੜਨਗੇ। ਮੈਨੂੰ ਇਸ ਗੱਲ ਦਾ ਪੂਰਾ ਯਕੀਨ ਆ ਤੇ ਮੈਂ ਇਹਨਾਂ ਨੂੰ ਇਹ ਵੀ ਯਕੀਨ ਦਵਾਉਂਦਾ ਵੀ ਜੇ ਕਿਤੇ ਹੋਰ ਵੀ ਘਾਟ ਵਾਧ ਪੈਸੇ ਦੀ ਹੋਊਗੀ ਉਹ ਵੀ ਪੂਰੀ ਕਰ ਦਿੱਤੀ ਜਾਊਗੀ। ਤੇ ਹੁਣ ਇਹ ਆਪਾਂ ਨੇ ਜਿਹੜਾ ਕੰਮ ਆ ਇਹ ਕਰਕੇ ਸਿਰੇ ਲਾ ਕੇ ਹਟਣਾ। ਤੁਹਾਨੂੰ ਇਹਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਦੂਸਰੀ ਗੱਲ, ਮੋਹਾਲੀ ਦੇ ਵਿੱਚ ਮੇਰੀ ਕੋਸ਼ਿਸ਼ ਆ ਵੀ ਤੁਸੀਂ ਮੈਨੂੰ ਇੰਨਾ ਮਾਣ ਸਤਿਕਾਰ ਦਿੱਤਾ, ਬਹੁਤ ਵੱਡੇ ਫਰਕ ਨਾਲ ਤੁਸੀਂ ਮੈਨੂੰ ਜਿਤਾ ਕੇ ਭੇਜਿਆ, ਬਈ ਕੋਈ ਕਿਸੇ ਕਿਸਮ ਦੀ ਸ਼ਿਕਾਇਤ ਜਾਂ ਕੋਈ ਕਿਸੇ ਕਿਸਮ ਦਾ ਐਸਾ ਕੰਮ ਨਾ ਬਚ ਜਾਵੇ ਜਿਹੜਾ ਤੁਹਾਡੇ ਲਈ ਬਹੁਤ ਜ਼ਰੂਰੀ ਹੋਵੇ, ਸ਼ਹਿਰ ਲਈ ਬਹੁਤ ਜ਼ਰੂਰੀ ਹੋਵੇ, ਕਿਉਂਕਿ ਜਿਹੜਾ ਤੁਹਾਡੇ ਤੇ ਸ਼ਹਿਰ ਲਈ ਜ਼ਰੂਰੀ ਆ ਉਹੀ ਮੇਰੇ ਲਈ ਜ਼ਰੂਰੀ ਆ। ਮੈਂ ਵੀ ਇਸੇ ਸ਼ਹਿਰ ਦੇ ਵਿੱਚ ਰਹਿੰਦਾ। ਕਈ ਵਾਰ ਇਹ ਹੁੰਦਾ ਵੀ ਪਤਾ ਨਹੀਂ ਹੁੰਦਾ ਵੀ ਕੰਮ ਕਰਨ ਵਾਲਾ ਕਿਹੜਾ, ਤਾਂ ਜਦੋਂ ਆਪਾਂ ਸਾਰੇ ਬੈਠ ਕੇ ਸਲਾਹ ਕਰਦੇ ਹਾਂ ਤੇ ਆਪਾਂ ਨੂੰ ਪਤਾ ਚੱਲ ਜਾਂਦਾ ਵੀ ਆਹ ਕੰਮ ਹੋਣ ਵਾਲਾ ਤੇ ਇਹ ਕੰਮ ਜ਼ਰੂਰੀ ਆ। ਕੋਈ ਵੀ ਕੰਮ ਐਸਾ ਨਹੀਂ ਰਹੂਗਾ ਜਿਹੜਾ ਕੰਮ ਹੋਣ ਵਾਲਾ ਹੋਵੇ ਤੇ ਉਹ ਨਾ ਹੋਵੇ। ਬਾਕੀ ਗੱਲ ਇਹ ਹੈ ਵੀ ਇਹ ਐਸੇ ਕੰਮ ਨੇ ਵੀ ਚੱਲਦੇ ਰਹਿੰਦੇ ਨੇ, ਮੇਨਟੇਨੈਂਸ ਦੇ ਕੰਮ ਨੇ, ਇਹ ਰੈਗੂਲਰ ਖਰਾਬ ਹੁੰਦੇ ਵੀ ਰਹਿੰਦੀਆਂ ਨੇ ਸੜਕਾਂ, ਫਿਰ ਬਣਦੀਆਂ ਵੀ ਰਹਿੰਦੀਆਂ ਨੇ, ਲੇਕਿਨ ਐਸਾ ਨਹੀਂ ਹੋਊਗਾ ਵੀ ਖਰਾਬ ਹੋਈ ਤਾਂ ਖਰਾਬ ਹੀ ਹੋਈ ਆ, ਉਹ ਕਦੇ ਬਣੀ ਨਹੀਂ ਹੈਗੀ। ਮੋਹਾਲੀ ਦੇ ਵਿੱਚ ਬਕਾਇਦਾ ਤੌਰ 'ਤੇ ਤੁਸੀਂ ਦੇਖਿਆ ਵੀ ਸਾਰੀ ਮੋਹਾਲੀ ਦੇ ਵਿੱਚ ਚੌਂਕ ਨੇ ਜਿਹੜੇ ਚੰਡੀਗੜ੍ਹ ਦੀ ਤਰਜ਼ 'ਤੇ ਬਣਨੇ ਸ਼ੁਰੂ ਹੋ ਗਏ ਨੇ, ਔਰ ਘੱਟੋ ਘੱਟ ਵੀ 100 ਕਰੋੜ ਦਾ ਬਜਟ ਹੈ ਉਹ ਚੌਂਕਾਂ ਨੂੰ ਬਣਾਉਣ ਵਾਸਤੇ, ਇਹਦੀ ਖੂਬਸੂਰਤੀ ਨੂੰ ਹੋਰ ਚਾਰ ਚੰਨ ਲਾਉਣ ਵਾਸਤੇ ਚੌਂਕ ਬਣ ਰਹੇ ਨੇ। ਸਾਰੀਆਂ ਸੜਕਾਂ, ਜਿੱਦਾਂ ਚੰਨਾ ਜੀ ਨੇ ਕਿਹਾ ਵੀ ਸਾਰੀਆਂ ਡਬਲ ਰੋਡ ਹੋ ਰਹੀਆਂ ਨੇ ਟੋਟਲੀ, ਭਾਵੇਂ ਮੋਹਾਲੀ ਜਿੰਨੀਆਂ ਨੇ, ਔਰ ਸਾਰੀਆਂ ਨੂੰ ਲਿੰਕ ਕੀਤਾ ਜਾ ਰਿਹਾ ਵੱਡੀਆਂ ਸੜਕਾਂ ਨਾਲ, ਏਅਰਪੋਰਟ ਨਾਲ ਲਿੰਕ ਕੀਤਾ ਜਾ ਰਿਹਾ ਜਾਂ ਪਟਿਆਲਾ ਰੋਡ ਨਾਲ ਲਿੰਕ ਕੀਤਾ ਜਾ ਰਿਹਾ, ਤਾਂ ਕਿ ਜਿਹੜੀ ਟ੍ਰੈਫਿਕ ਆ ਉਹ ਸਮੂਥਲੀ ਚੱਲੇ ਤੇ ਲੋਕਾਂ ਨੂੰ ਕੋਈ ਕਿਸੇ ਕਿਸਮ ਦੀ ਤਕਲੀਫ ਨਾ ਹੋਵੇ, ਕਿਉਂਕਿ ਟ੍ਰੈਫਿਕ ਬਹੁਤ ਵੱਧ ਰਹੀ ਆ। ਆਪਾਂ ਛੋਟੀ ਛੋਟੀ ਗੱਲ ਵਾਧੂ ਹੋਣ ਲੱਗ ਗਈਆਂ ਨੇ, ਕਿਉਂਕਿ ਜਦੋਂ ਐਕਸਰਸਾਈਜ਼ ਨਹੀਂ ਹੋਊਗੀ, ਤੋਰਾ ਫੇਰਾ ਨਹੀਂ ਹੋਊਗਾ, ਤਾਂ ਕੁਦਰਤੀ ਗੱਲ ਆ ਵੀ ਆਪਣੇ ਸਰੀਰ ਵੀ ਉਸ ਮੁਤਾਬਕ ਜਿਹੜੇ ਨੇ ਹੱਲ ਹੁੰਦੀ ਆ, ਤੇ ਨਾਲ ਆਪਾਂ ਆਪਣੀ ਸਿਹਤ ਪੱਖੋਂ ਵੀ ਥੋੜ੍ਹਾ ਜਿਹਾ ਵਧੀਆ ਵਧੀਆ ਰਹਾਂਗੇ। ਇਹ ਮੇਰੀ ਤੁਹਾਨੂੰ ਸਲਾਹ ਹੈ। ਤੇ ਟ੍ਰੈਫਿਕ ਜਿਹੜੀ ਵੱਧ ਰਹੀ ਆ, ਉਹਨੂੰ ਵੀ ਕੰਟਰੋਲ ਕਰਨ ਦੇ ਲਈ ਮੈਂ ਦੱਸ ਰਿਹਾ ਸੀ ਵੀ ਸੜਕਾਂ ਬਣਾਈਆਂ ਜਾ ਰਹੀਆਂ ਨੇ ਔਰ ਕੈਮਰੇ ਜਿਹੜੇ ਚੰਡੀਗੜ੍ਹ ਦੀ ਤਰਜ਼ 'ਤੇ ਲੱਗਣੇ ਨੇ। ਕੁਛ ਨਾ ਕੁਛ ਤੁਹਾਨੂੰ ਤਕਲੀਫ ਵੀ ਹੋਊਗੀ, ਲੇਕਿਨ ਫਾਇਦੇ ਬਹੁਤ ਹੋਣਗੇ। ਕੋਈ ਕਿਸੇ ਕਿਸਮ ਦੀ ਲੜਾਈ ਪੜਾਈ, ਝਗੜਾ, ਬਦਮਾਸ਼ੀ ਜਿਹੜੀਆਂ ਇੱਥੇ ਹੁੰਦੀਆਂ ਨੇ, ਉਹ ਸਾਰੀਆਂ ਰੋਡ ਦੇ ਉੱਤੇ ਹਟ ਜਾਣਗੀਆਂ, ਕਿਉਂਕਿ ਰੋਡ ਦੇ ਉੱਤੇ ਜਦੋਂ ਐਕਸੀਡੈਂਟ ਵਾਪਰਦਾ, ਕਿਸੇ ਦਾ ਧੀ ਮਰਦਾ, ਕਿਸੇ ਦਾ ਪੁੱਤ ਮਰਦਾ, ਕਿਸੇ ਦਾ ਪਿਓ ਮਰਦਾ, ਕਿਸੇ ਦੀ ਮਾਂ ਮਰਦੀ ਆ, ਤਾਂ ਉਹ ਫਿਰ ਉਦੋਂ ਵੱਡਾ ਨੁਕਸਾਨ ਹੋਰ ਕੋਈ ਨਹੀਂ ਹੋ ਸਕਦਾ ਹੈਗਾ। ਤੇ ਆਪਾਂ ਨੇ ਹਰ ਜਗ੍ਹਾ ਦੇ ਉੱਤੇ ਕੈਮਰੇ ਲਾਏ ਨੇ, ਤੇ ਪਿਛਲੇ ਦਿਨੀ ਉਹਦਾ ਵੀ ਮੈਂ ਫਾਊਂਡੇਸ਼ਨ ਸਟੋਨ ਰੱਖਿਆ, ਤੇ 6 ਮਹੀਨੇ ਦੇ ਵਿੱਚ ਲਾ ਕੇ ਉਹ ਤਿਆਰ ਹੋ ਜਾਣਗੇ। 20 ਕਰੋੜ ਰੁਪਏ ਦੀ ਲਾਗਤ ਦੀ ਪਹਿਲੀ ਕਿਸ਼ਤ ਜਾਰੀ ਹੋ ਚੁੱਕੀ ਆ, ਤੇ 20 ਕਰੋੜ ਹੋਰ ਮੈਂ ਕੋਸ਼ਿਸ਼ ਕਰ ਰਿਹਾ ਲੈਣ ਵਾਸਤੇ। ਉਹ ਵੀ 60 ਕਰੋੜ ਦਾ ਕੰਮ ਹੈ ਜਿਹੜਾ ਕੈਮਰਿਆਂ ਦਾ, ਤੇ ਉਹ ਬਹੁਤ ਹੀ ਜਲਦੀ ਆ ਜਿਹੜਾ ਉਹ ਸਾਰੇ ਮੋਹਾਲੀ ਦੇ ਵਿੱਚ ਹੋ ਜਾਊਗਾ। ਤੇ ਟ੍ਰੈਫਿਕ ਦੀ ਸਮੱਸਿਆ ਤੇ ਜਿਹੜੇ ਚੇਨ ਸਨੇਚਰ ਨੇ ਤੇ ਦੂਸਰੇ ਤੀਸਰੇ ਨੇ, ਉਹਨਾਂ ਦੀ ਵੀ ਸਮੱਸਿਆ ਦੀ ਹੱਲ ਆ ਜਿਹੜਾ ਹੋ ਜਾਊਗਾ, ਕਿਉਂਕਿ ਹਰ ਜਗ੍ਹਾ ਦੇ ਉੱਤੇ ਕੈਮਰੇ ਦੀ ਅੱਖ ਹੋਊਗੀ। ਜਿੱਥੇ ਵੀ ਕੋਈ ਵਾਰਦਾਤ ਹੁੰਦੀ ਆ, ਜਿੱਥੇ ਵੀ ਕੋਈ ਗਲਤ ਕੰਮ ਹੁੰਦਾ ਜਾਂ ਜਿੱਥੇ ਵੀ ਕੋਈ ਉਲੰਘਣਾ ਹੁੰਦੀ ਹੈ ਕਾਨੂੰਨ ਦੀ, ਉਹ ਕੈਮਰਾ ਕੈਪਚਰ ਕਰੂਗਾ ਤੇ ਨਾਲ ਦੀ ਨਾਲ ਜਿਹੜਾ ਐਕਸ਼ਨ ਆ ਉਹਦੇ 'ਤੇ ਹੋਊਗਾ। ਤੇ ਉਹ ਕੈਮਰੇ ਨੇ ਜਿਹੜੇ ਉਹ ਵੀ ਮੋਹਾਲੀ ਵਿੱਚ ਲਾਏ ਜਾ ਰਹੇ ਨੇ, ਤੇ ਹੋਰ ਵੀ ਮੇਰਾ ਖਿਆਲ ਆ ਵੀ ਮੋਹਾਲੀ 'ਚ ਆਪਾਂ ਬਹੁਤ ਸਾਰੇ ਜਿਹੜੇ ਕੰਮ ਆ ਉਹ ਕਰ ਰਹੇ ਹਾਂ, ਤੇ ਆਉਣ ਵਾਲੇ ਟਾਈਮ 'ਚ ਤੁਹਾਨੂੰ ਪਤਾ ਚੱਲੂਗਾ। ਔਰ ਥੋੜ੍ਹੇ ਦਿਨ ਪਹਿਲਾਂ ਹੀ ਅਸੀਂ ਸਵੀਪਿੰਗ ਮਸ਼ੀਨਾਂ ਦਾ ਕੰਮ ਸ਼ੁਰੂ ਕਰਾਇਆ। ਚੰਨਾ ਜੀ ਦੱਸ ਰਹੇ ਸੀ ਬਈ ਜਦੋਂ ਮੈਂ ਮੇਅਰ ਸੀ 2015 ਲੈ ਕੇ 2020 ਤੱਕ, ਤੁਸੀਂ ਸਾਰਿਆਂ ਨੂੰ ਪਤਾ ਵੀ ਸਫਾਈ ਕਿੱਦਾਂ ਹੁੰਦੀ ਸੀ। 5 ਸਾਲ ਕੋਈ ਵੀ ਕਿਸੇ ਕਿਸਮ ਦੀ ਸ਼ਿਕਾਇਤ ਦਰਜ ਨਹੀਂ ਹੈ ਮਿਊਨਿਸਪਲ ਕਾਰਪੋਰੇਸ਼ਨ ਦੇ ਰਜਿਸਟਰ ਦੇ ਵਿੱਚ, ਨਾ ਔਨਲਾਈਨ ਤੇ ਨਾ ਆਫਲਾਈਨ। ਔਰ ਉਦੋਂ ਬਾਅਦ ਜਦੋਂ ਅਸੀਂ ਛੱਡਿਆ ਚਾਰਜ, ਧੱਕੇ ਧਕਾਈ ਨਾਲ ਇਲੈਕਸ਼ਨ ਜਿੱਤੀ ਇਹਨਾਂ ਨੇ, ਤੇ ਉਦੋਂ ਬਾਅਦ ਫਿਰ ਇਹ ਸਾਰਾ ਕੁਝ ਬੰਦ ਹੋਇਆ। ਬੰਦ ਇਸ ਕਰਕੇ ਨਹੀਂ ਹੋਇਆ ਵੀ ਉਹਦੇ ਪੈਸੇ ਬਹੁਤ ਲੱਗਦੇ ਸੀ, ਚੰਨਾ ਜੀ ਨੇ ਗਲਤੀ ਕੀਤੀ ਆ ਦੱਸਣ ਲੱਗੇ। ਬੰਦ ਇਸ ਕਰਕੇ ਹੋਇਆ ਵੀ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਉਹ ਕਿਸੇ ਦੀ ਜੀ ਨਹੀਂ ਕਰਦੀਆਂ, ਉਹ ਆਪਦੇ ਕੰਮ ਕਰਦੀਆਂ ਨੇ। ਇੰਟਰਨੈਸ਼ਨਲ ਲੈਵਲ ਦੀ ਕੰਪਨੀ ਸੀ, ਉਹਨਾਂ ਨੇ ਜੀ ਹਜ਼ੂਰੀ ਇਹਨਾਂ ਦੀ ਕੀਤੀ ਨਹੀਂ। ਜੀ ਹਜ਼ੂਰੀ ਦਾ ਮਤਲਬ ਤੁਸੀਂ ਸਮਝਦੇ ਹੋ ਸਾਰੇ ਜਾਣੇ, ਮੈਨੂੰ ਦੱਸਣ ਦੀ ਲੋੜ ਨਹੀਂ। ਤੇ ਇਸ ਕਰਕੇ ਉਹ ਕੰਮ ਛੱਡ ਕੇ ਚਲੇ ਗਏ ਵੀ ਅਸੀਂ ਨਹੀਂ ਇਹ ਕੰਮ ਕਰਨਾ। ਤੇ ਉਹ ਤੋਂ ਬਾਅਦ ਜੋ ਸਫਾਈ ਦਾ ਮਾੜਾ ਹਾਲ ਹੋਇਆ ਉਹ ਤੁਸੀਂ ਸਾਰਿਆਂ ਨੇ ਦੇਖਿਆ। ਇੱਕ ਮਹੀਨੇ ਦੀ ਗੱਲ ਰਹਿ ਗਈ, 2 ਮਸ਼ੀਨਾਂ ਆ ਗਈਆਂ ਇਟਲੀ ਤੋਂ।
ਮਸ਼ੀਨਾਂ ਨਾਲ ਏ ਰੋਡ ਤੇ ਬੀ ਰੋਡ ਦੀ ਕੰਪਲੀਟ ਜਿਹੜੀ ਸਫਾਈ ਆ, ਉਹ ਤੁਸੀਂ ਆਉਣ ਵਾਲੇ 1-1.5 ਮਹੀਨੇ 'ਚ ਦੇਖੋਗੇ, ਕੋਈ ਕਿਸੇ ਕਿਸਮ ਦੀ ਸ਼ਿਕਾਇਤ ਆ ਜਿਹੜੀ ਉਹ ਨਹੀਂ ਰਹੂਗੀ। ਤੇ ਜਿਹੜਾ ਬਾਕੀ ਦਾ ਸਟਾਫ ਆ ਸਾਰਾ ਅੰਦਰ ਸੀ ਰੋਡ 'ਤੇ ਲਾਇਆ ਜਾਊਗਾ, ਤਾਂ ਕਿ ਜਿਹੜੀ ਉਹਦੀ ਵੀ ਸਫਾਈ ਆ ਉਹ ਪ੍ਰੋਪਰ ਰੋਜ਼ ਰੋਜ਼ਾਨਾ ਝਾੜੂ ਆ ਜਿਹੜਾ ਉਹ ਵੱਜ ਸਕੇ। ਤੇ ਸਫਾਈ ਦੇ ਮਾਮਲੇ 'ਚ ਵੀ ਆਪਾਂ ਮੋਹਾਲੀ ਨੂੰ ਨੰਬਰ 1 ਲੈ ਕੇ ਜਾਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਸੋ ਮੇਰੀ ਬੇਨਤੀ ਆ ਵੀ ਹੌਲੀ ਹੌਲੀ ਸਾਰੇ ਕੰਮ ਹੁੰਦੇ ਨੇ, ਤੁਸੀਂ ਸੁਝਾਅ ਦਿਓ, ਸੁਝਾਅ ਦੇ ਨਾਲ ਨਾਲ ਸਹਿਯੋਗ ਦਾ ਬਹੁਤ ਜ਼ਰੂਰੀ ਆ, ਤੁਸੀਂ ਸਹਿਯੋਗ ਦਿਓ। ਮੈਂ ਤੁਹਾਨੂੰ ਇਸ ਗੱਲ ਦੀ ਗਰੰਟੀ ਦਿੰਦਾ ਵੀ ਕੋਈ ਵੀ ਆਪਾਂ ਕਸਰ ਮੋਹਾਲੀ ਨੂੰ ਡਿਵੈਲਪ ਕਰਨ 'ਚ ਨਹੀਂ ਛੱਡਾਂਗੇ ਔਰ ਮੋਹਾਲੀ ਨੂੰ ਸੋਹਣਾ ਬਣਾਉਣ 'ਚ ਨਹੀਂ ਛੱਡਾਂਗੇ। ਮੋਹਾਲੀ ਹੁਣ ਵੀ ਪੰਜਾਬ ਦਾ ਸਭ ਤੋਂ ਸੋਹਣਾ ਸ਼ਹਿਰ ਆ, ਲੇਕਿਨ ਪੰਜਾਬ ਦਾ ਹੀ ਨਹੀਂ, ਆਪਾਂ ਨੇ ਹਿੰਦੁਸਤਾਨ ਦੇ ਸੋਹਣੇ ਸ਼ਹਿਰਾਂ ਦੇ ਵਿੱਚੋਂ, ਵਧੀਆ ਸ਼ਹਿਰਾਂ ਦੇ ਵਿੱਚੋਂ ਆਪਾਂ ਇਹਨੂੰ ਇੱਕ ਬਣਾਉਣਾ, ਉਹ ਤਾਂ ਹੀ ਬਣ ਸਕਦਾ ਜੇ ਤੁਸੀਂ ਸਾਰੇ ਸਹਿਯੋਗ ਦਿਓ। ਸਫਾਈ ਦਾ ਜਿੱਦਾਂ ਘਰ 'ਚ ਸਮਾਨ ਧਿਆਨ ਰੱਖਦੇ ਹੋ, ਉੱਦਾਂ ਤੁਸੀਂ ਬਾਹਰ ਵੀ ਧਿਆਨ ਰੱਖੋ। ਜਿਹੜਾ ਤੁਹਾਡੇ ਬਾਹਰਲੀ ਸੜਕ ਆ, ਜਿੱਦਾਂ ਤੁਸੀਂ ਆਪਦੇ ਘਰ ਦਾ ਸਮਾਨ ਆ ਜਿਹੜਾ ਸਰਕਾਰ ਮਤਲਬ ਧਿਆਨ ਰੱਖਦੇ ਹੋ, ਉੱਦਾਂ ਹੀ ਸਰਕਾਰੀ ਚੀਜ਼ ਆ ਜਿਹੜੀ, ਭਾਵੇਂ ਉਹ ਸੜਕ ਹੈ, ਭਾਵੇਂ ਉਹ ਸੀਵਰ ਆ, ਭਾਵੇਂ ਉਹ ਸਟੋਰਮ ਆ, ਭਾਵੇਂ ਉਹ ਸਟਰੀਟ ਲਾਈਟ ਹੈ, ਕੋਈ ਵੀ ਚੀਜ਼ ਹੈ, ਉਹਨੂੰ ਵੀ ਆਪਾਂ ਉੱਦਾਂ ਹੀ ਸਮਝੀਏ ਜਿੱਦਾਂ ਇਹ ਸਾਡੇ ਘਰ ਦੀ ਚੀਜ਼ ਆ, ਕਿਉਂਕਿ ਉਹ ਵੀ ਤੁਹਾਡੇ ਘਰ ਦੀ ਉਹ ਆ। ਉਹ ਸਰਕਾਰ ਦੇ ਕੋਲ ਪੈਸੇ ਕਿਤੇ ਉੱਪਰੋਂ ਨਹੀਂ ਆਉਂਦੇ ਹੈਗੇ, ਸਰਕਾਰ ਕੋਲ ਪੈਸੇ ਵੀ ਤੁਹਾਡੇ ਹੀ ਨੇ। ਕੋਈ ਪ੍ਰੋਪਰਟੀ ਟੈਕਸ ਤੋਂ ਆਇਆ ਹੈ, ਕੋਈ GST ਤੋਂ ਆਇਆ ਹੈ, ਕੋਈ ਸੇਲ ਟੈਕਸ ਤੋਂ, ਕੋਈ ਐਕਸਾਈਜ਼ ਤੋਂ, ਉਹੀ ਸਾਰਾ ਪੈਸਾ ਆ ਕੇ ਇੱਥੇ ਲੱਗਦਾ। ਅਤੇ ਜਿੰਨਾ ਪੈਸਾ ਆਪਾਂ ਸੰਭਾਲ ਲਾਂਗੇ, ਜਿੰਨਾ ਪੈਸਾ ਆਪਾਂ ਚੰਗੀ ਤਰ੍ਹਾਂ ਵਰਤ ਲਾਂਗੇ ਅਤੇ ਉਹਨੂੰ ਸੰਭਾਲ ਲਾਂਗੇ, ਉਨਾ ਹੀ ਆਪਾਂ ਨੂੰ ਫਾਇਦਾ ਅਤੇ ਉਨਾ ਹੀ ਆਪਾਂ ਆਪਣੇ ਸ਼ਹਿਰ ਨੂੰ ਤਰੱਕੀ ਵੱਲ ਲੈ ਕੇ ਜਾਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਸਾਰਿਆਂ ਨੂੰ ਵਧਾਈਆਂ। ਜਿਹੜੀ ਸਟੋਰਮ ਡਰੇਨ ਦੀ ਤੁਸੀਂ ਮੰਗ ਰੱਖੀ ਆ, ਉਹ ਬਹੁਤ ਜਲਦੀ ਆ ਜਿਹੜੀ ਉਹ ਪੂਰੀ ਹੋ ਜਾਊਗੀ। ਸਫਾਈ ਵੀ ਕਰ ਦਾਂਗੇ ਅਤੇ ਜ਼ਰੂਰਤ ਪਈ ਤਾਂ ਨਵੀਂ ਵੀ ਪਾ ਦਿਆਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਅਤੇ ਨਾਲ ਹੀ ਇਹ ਸੜਕ ਗਈ ਆ ਪ੍ਰਧਾਨ ਸਾਹਿਬ ਨੇ ਜਿਹੜੀ ਆ ਹੈ, ਇਹ ਵੀ ਮੈਂ ਇਹਨਾਂ ਨੂੰ ਕਹਿ ਦਿੱਤਾ, ਆਫੀਸਰਸ ਨੂੰ ਹੁਕਮ ਕਰਤੇ ਨੇ ਵੀ ਜਿੰਨੀ ਜਲਦੀ ਹੋ ਸਕੇ ਇਹਨਾਂ ਨੂੰ ਐਸਟੀਮੇਟ ਤਿਆਰ ਕਰਕੇ ਬਣਾ ਕੇ ਅਤੇ ਇਹਨੂੰ ਸੜਕ ਨੂੰ ਬਣਾਓ ਬੀ ਰੋਡ, ਕਿਉਂਕਿ ਮੈਂ ਵੀ ਦੇਖਿਆ ਆਉਂਦੇ ਹੋਏ ਬਹੁਤ ਜ਼ਿਆਦਾ ਟੁੱਟੀ ਹੋਈ ਸੀ। ਅਤੇ ਹੋਰ ਵੀ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਉਹ ਮੈਂ ਹਰ ਵੇਲੇ ਹਾਜ਼ਰ ਹਾਂ। ਅਤੇ ਸੋਹਲ ਸਾਹਿਬ ਨੇ ਦੱਸਿਆ ਮੈਨੂੰ ਇਹ LOIਆਂ ਨੇ ਜਿਹੜੀਆਂ ਉਹ ਰੁਕੀਆਂ ਹੋਈਆਂ ਨੇ, ਅਤੇ ਮੇਰੇ ਧਿਆਨ 'ਚ ਲਿਆਂਦਾ ਇਹਨਾਂ ਨੇ, ਪਰ ਉਹ ਕਿਉਂ ਰੁਕੀਆਂ ਮੈਨੂੰ ਪਤਾ ਨਹੀਂ, ਤੁਸੀਂ ਦੱਸ ਦਿਓ ਇੱਕ ਵਾਰੀ। ਉਹ ਕੋਈ ਗੱਲ ਨਹੀਂ ਹੈਗੀ, ਕਿਸੇ ਕਿਸਮ ਦੀ ਜਿਹੜੀ ਚੀਜ਼ ਰੁਕੀ ਹੋਈ ਆ, ਜੇ ਕੋਈ ਕਾਨੂੰਨੀ ਅੜਚਣ ਨਾ ਹੋਈ ਤਾਂ ਦਿਨਾਂ 'ਚ ਨਹੀਂ ਘੰਟਿਆਂ ਦੇ ਵਿੱਚ ਜਿਹੜਾ ਉਹ ਦਵਾ ਦਿੱਤਾ ਜਾਊਗਾ। ਅਤੇ ਮੈਂ ਸੋਹਲ ਸਾਹਿਬ ਨੂੰ ਬੇਨਤੀ ਕਰਦਾ ਵੀ ਇਹ ਸੋਮਵਾਰ ਮੇਰੇ ਕੋਲ ਆ ਜਾਣ ਅਤੇ ਉਦੋਂ ਹੀ ਆਪਾਂ ਕਾਰਵਾਈ ਕਰਕੇ ਗਮਾਡਾ ਵਾਲਿਆਂ ਨੂੰ ਕਹਿ ਕੇ ਜਿਹੜਾ ਇਹਦਾ ਫਾਈਨਲ ਆ ਉਹ ਆਪਾਂ ਕਰਵਾ ਦਿੰਦੇ ਹਾਂ। ਸੋ ਮੈਂ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਧੰਨਵਾਦ ਵੀ ਕਰਦਾ ਅਤੇ ਸੋਹਲ ਸਾਹਿਬ ਦਾ ਵੀ ਮੈਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਇਹ ਭੱਜ ਦੌੜ ਕਰਕੇ ਇਕੱਠ ਕੀਤਾ, ਇਕੱਠ ਕਰਕੇ ਕੋਸ਼ਿਸ਼ ਕੀਤੀ। ਅਤੇ ਮੈਂ ਤੁਹਾਨੂੰ ਹਮੇਸ਼ਾ ਹੀ ਸਮਰਪਿਤ ਹਾਂ ਤੁਹਾਡੇ ਲਈ। ਅਤੇ ਤੁਹਾਨੂੰ ਸੋਹਲ ਸਾਹਿਬ ਨੇ ਵੀ ਦੱਸਿਆ ਵੀ 712 ਨੰਬਰ ਘਰ, ਸੈਕਟਰ 79, ਉੱਥੇ ਦਫ਼ਤਰ ਆ, ਮੈਂ ਬੈਠਦਾ 2 ਘੰਟੇ 3 ਘੰਟੇ ਜਦੋਂ ਤੱਕ ਲੋਕ ਬੈਠੇ ਹੁੰਦੇ ਨੇ, ਤੇ ਜਦੋਂ ਚਲੇ ਜਾਂਦੇ ਨੇ ਲੋਕ ਫਿਰ ਮੈਂ ਆਪਦੇ ਕੰਮ ਤੇ ਚਲੇ ਜਾਂਦਾ, ਕਿਉਂਕਿ ਆਪਾਂ ਰੋਟੀ ਰੋਜੀ ਵੀ ਕਮਾ ਕੇ ਖਾਣੀ ਆ। ਤੇ ਉੱਥੇ ਦਫ਼ਤਰ ਆ ਜਿਹੜਾ ਉਹ ਘੱਟੋ ਘੱਟ ਵੀ 24 ਘੰਟੇ ਦੇ ਵਿੱਚੋਂ 16 ਘੰਟੇ ਕੰਮ ਕਰਦਾ। ਤੁਸੀਂ ਜਦੋਂ ਮਰਜ਼ੀ ਜਾ ਸਕਦੇ ਹੋ। 16 ਘੰਟੇ ਜਦੋਂ ਦਫ਼ਤਰ ਬੰਦ ਹੋ ਜਾਂਦਾ ਤੇ ਮੇਰਾ ਫੋਨ 9815000538, ਭਾਵੇਂ ਅੱਧੀ ਰਾਤ ਤੁਸੀਂ ਕਦੇ ਵੀ ਮੇਰੇ ਨਾਲ ਫੋਨ ਤੇ ਗੱਲ ਕਰ ਸਕਦੇ ਹੋ, ਮੈਂ ਹਰ ਵੇਲੇ ਅਵੇਲੇਬਲ ਹੁੰਦਾ। ਸੋ ਇਸ ਕਰਕੇ ਮੇਰੀ ਬੇਨਤੀ ਹੈ ਵੀ ਆਪਾਂ ਰਲ ਮਿਲ ਕੇ ਮੋਹਾਲੀ ਨੂੰ ਸੁੰਦਰ ਬਣਾਈਏ, ਸਾਫ਼ ਸੁਥਰਾ ਬਣਾਈਏ ਔਰ ਨੰਬਰ 1 ਦਾ ਸ਼ਹਿਰ ਬਣਾਈਏ। ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ। ਮਤਲਬ ਆਲਮੋਸਟ ਅੱਧੇ ਮੋਹਾਲੀ ਵਾਸਤੇ ਆ 2 ਕਰੋੜ ਤੇ 62 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਅੱਜ ਕੰਮ ਆ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ। ਪਬਲਿਕ ਹੈਲਥ ਡਿਪਾਰਟਮੈਂਟ ਵੱਲੋਂ ਇਹ ਕੰਮ ਕੀਤਾ ਜਾਣਾ ਔਰ ਇਹ ਕੰਮ ਉਹ ਆ ਵੀ ਜਿਹੜਾ ਜਮਾਂ ਹੀ ਨਿਰੋਲ ਟੈਕਨੀਕਲ ਹੈ। ਔਰ ਇਹ ਕੰਮ ਇਹ ਹੈ ਵੀ ਬਹੁਤ ਸਾਰੇ ਜਿਹੜੇ ਕਨੈਕਸ਼ਨ ਸੀ ਸੀਵਰੇਜ ਦੇ, ਉਹ ਸਟਾਰਮ ਡਰੇਨ ਦੇ ਵਿੱਚ ਬਰਸਾਤੀ ਨਾਲਾ ਜਿਹੜਾ ਜਾ ਰਿਹਾ ਨਾਲ, ਬਰਸਾਤੀ ਜਿਹੜੀ ਡਰੇਨ ਜਾ ਰਹੀ ਹੈ ਨਾਲ, ਉਹਦੇ ਵਿੱਚ ਹੋਏ ਹੋਏ ਨੇ। ਅਤੇ ਉਹ ਜਿਹੜੇ ਕਨੈਕਸ਼ਨ ਹੋਏ ਹੋਏ ਨੇ ਉਹ ਸਾਰਾ ਪਾਣੀ ਹੈ ਜਿਹੜਾ ਉਹ ਲਖਨੌਰ ਚੋਅ ਦੇ ਵਿੱਚ ਡਿੱਗ ਰਿਹਾ, ਸੀਵਰੇਜ ਦਾ ਪਾਣੀ ਥਰੂ ਬਰਸਾਤੀ ਜਿਹੜਾ ਡਰੇਨ ਪਾਈ ਹੋਈ ਆ, ਜਿਹੜਾ ਨਹੀਂ ਹੋਣਾ ਚਾਹੀਦਾ। ਉਹਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਬੋ ਵੀ ਫੈਲ ਰਹੀ ਹੈ ਅਤੇ ਬਿਮਾਰੀਆਂ ਫੈਲਣ ਦਾ ਵੀ ਖਤਰਾ ਜਿਹੜਾ ਬਣਿਆ ਰਹਿੰਦਾ। ਤੋ ਇਸ ਕਰਕੇ ਇਹ ਅੱਜ ਕੰਮ ਸ਼ੁਰੂ ਹੋਇਆ ਅਤੇ ਮੈਂ ਪਬਲਿਕ ਹੈਲਥ ਦੇ ਜਿਹੜੇ ਡਿਪਾਰਟਮੈਂਟ ਦੇ ਬੰਦੇ ਨੇ ਉਹਨਾਂ ਨੂੰ ਸ਼ਾਬਾਸ਼ ਦਿੰਦਾ ਵੀ ਉਹਨਾਂ ਨੇ ਇੱਕ ਇੱਕ ਕਨੈਕਸ਼ਨ ਆ ਜਿਹੜਾ ਇੱਕ ਫੇਸ ਤੋਂ ਲੈ ਕੇ 5 ਫੇਸ ਤੱਕ, 70 ਤੇ 71 ਸੈਕਟਰ ਅਤੇ ਨਾਲ ਇੰਡਸਟਰੀਅਲ ਏਰੀਆ ਜਿਹੜਾ ਬਹੁਤ ਸਾਰਾ ਪਾਰਟ ਆ ਜਿਹੜਾ ਉਹਦੇ ਵਿੱਚ ਇਹ ਕਨੈਕਸ਼ਨ ਹੋਏ ਹੋਏ ਨੇ, ਲੋਕਾਂ ਨੇ ਗਲਤ ਕੀਤੇ ਹੋਏ ਨੇ। ਅਤੇ ਇੱਕ ਇੱਕ ਕਨੈਕਸ਼ਨ ਆ ਜਿਹੜਾ ਉਹ ਆਇਡੈਂਟੀਫਾਈ ਕੀਤਾ ਅਤੇ ਆਇਡੈਂਟੀਫਾਈ ਕਰਨ ਤੋਂ ਬਾਅਦ ਉਹ ਜਿਹੜੇ ਕਨੈਕਸ਼ਨ ਨੇ ਹੁਣ ਜਿਹੜੇ ਸੀਵਰੇਜ ਦੇ ਕਨੈਕਸ਼ਨ ਹੋਣੇ ਸੀਵਰੇਜ ਲਾਈਨ 'ਚ ਪੈਣੇ ਚਾਹੀਦੇ ਸੀ, ਉਹ ਜਿਹੜਾ ਕਨੈਕਸ਼ਨ ਆ ਹੁਣ ਉਹ ਸੀਵਰੇਜ ਕਨੈਕਸ਼ਨ ਪਾਏ ਜਾਣਗੇ ਅਤੇ ਸਟਾਰਮ ਡਰੇਨ ਦੇ ਵਿੱਚੋਂ ਉਹ ਖਤਮ ਕਰ ਦਿੱਤੇ ਜਾਣਗੇ। ਇਹ ਕੰਮ ਆ ਬੜਾ ਬਰੀਕੀ ਦਾ ਕੰਮ ਆ, ਲੇਕਿਨ ਇਹ 6 ਮਹੀਨੇ ਵਿੱਚ ਹੋਣ ਜਾਣ ਵਾਲਾ ਪੂਰਾ ਕੰਮ ਆ ਜਿਹੜਾ ਇਹ ਮੋਹਾਲੀ ਵਾਸੀਆਂ ਨੂੰ ਬਹੁਤ ਰਾਹਤ ਦਊਗਾ ਔਰ ਮੋਹਾਲੀ ਜਿਸ ਸੋਚ ਦੇ ਨਾਲ ਬਣਾਇਆ ਗਿਆ ਸੀ ਉਹ ਸੋਚ ਨੂੰ ਉਹ ਪੂਰਾ ਕਰੂਗਾ।
ਐਮਐਲਏ ਸਾਹਿਬ, ਕੀ ਪਹਿਲਾਂ ਕੋਈ ਪਲਾਨਿੰਗ ਨਹੀਂ ਕਰੀ ਸੀ ਕਿ ਕਾਜਵੇ ਤੇ ਜਿਹੜਾ ਕਰੋੜਾਂ ਰੁਪਈਆ ਖਰਚ ਕਰਤਾ, ਇੱਕੋ ਬਣ ਗਿਆ, ਉਦੋਂ ਫਿਰ ਪੰਜ ਫੇਸ ਬਣਾਤਾ, ਕਹਿੰਦੇ ਜੀ ਇੱਥੇ ਚਾਰ ਫੇਸ ਪਾਣੀ ਦੀ ਬਹੁਤ ਮਾਰ ਆ, ਕਾਜਵੇ ਤੇ ਜਿਹੜਾ ਪੈਸਾ ਖਰਚ ਕੀਤਾ ਗਿਆ ਪਹਿਲਾਂ ਨਹੀਂ ਸੀਗੇ? ਤੁਹਾਨੂੰ ਲੱਗਦਾ ਕਿ ਪ੍ਰੋਜੈਕਟ ਪਹਿਲਾਂ ਬਣ ਜਾਣਾ ਚਾਹੀਦਾ?
ਦੇਖੋ, ਅਸਲ ਦੇ ਵਿੱਚ ਕਈ ਵਾਰੀ ਪਤਾ ਨਹੀਂ ਹੁੰਦਾ ਹੈ ਕਿ ਚੰਡੀਗੜ੍ਹ ਵੀ ਸ਼ਹਿਰ ਬਣ ਰਿਹਾ ਅਤੇ ਮੋਹਾਲੀ ਵੀ ਇਕੱਠੇ ਬਣ ਰਹੇ ਸੀ। ਉਹਨਾਂ ਦੀ ਆਪਣੀ ਐਡਮਿਨਿਸਟ੍ਰੇਸ਼ਨ ਸੀ, ਮੋਹਾਲੀ ਦੀ ਆਪਣੀ ਸੀ। ਸੋ ਕਈ ਵਾਰੀ ਤਾਲਮੇਲ ਦੀ ਘਾਟ ਕਰਕੇ ਕਿਤੇ ਨਾ ਕਿਤੇ ਉਹ ਮਤਲਬ ਜਿਹੜਾ ਉਹਦਾ ਖਾਮਿਆਜਾ ਉਹ ਲੋਕਾਂ ਨੂੰ ਭੁਗਤਣਾ ਪੈ ਜਾਂਦਾ। ਪਰ ਹੁਣ ਹੌਲੀ ਹੌਲੀ ਕਰਕੇ ਸਾਰਾ ਸਿਸਟਮ ਠੀਕ ਕੀਤਾ ਜਾ ਰਿਹਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਰਾ ਸਿਸਟਮ ਠੀਕ ਹੋ ਜਾਊ।
ਲਗਾਤਾਰ ਮੇਅਰ ਤੰਜ ਕੱਸ ਰਹੇ, ਕਹਿੰਦੇ ਸਾਡੇ ਐਮਸੀ ਦੇ ਕੰਮ ਕਹਿੰਦੇ ਐਮਐਲਏ ਸਾਹਿਬ ਕਰੀ, ਉਹਨਾਂ ਨੂੰ ਪਿੰਡਾਂ ਜਾਣਾ ਚਾਹੀਦਾ, ਕਹਿੰਦੇ ਪਿੰਡਾਂ ਦੇ ਵਿੱਚ ਲੋਕਾਂ ਦੀ ਵੱਧ ਸਮੱਸਿਆ ਹੈ।
ਦੇਖੋ, ਮੇਰੀ ਬੇਨਤੀ ਇਹ ਹੈ ਵੀ ਉਹਨਾਂ ਨੂੰ ਤੰਜ ਕੱਸਣ ਤੋਂ ਬਿਨਾਂ ਕੁਛ ਆਉਂਦਾ ਨਹੀਂ।
ਜੇ ਐਮਸੀ ਦੇ ਕੰਮ ਉਹ ਸਹੀ ਤਰੀਕੇ ਨਾਲ ਕਰਨ ਜਾਂ ਉਹਨਾਂ ਨੂੰ ਕਰਨ ਆਉਂਦੇ ਹੋਣ ਤਾਂ ਮੈਨੂੰ ਕੀ ਲੋੜ ਆ, ਮੈਂ ਤਾਂ ਮੇਰਾ ਕੰਮ ਕੀ ਹੈ ਇਹ, ਕਿਉਂਕਿ ਉਹ ਕੰਮ ਕਰ ਨਹੀਂ ਸਕਦੇ, ਉਹਨਾਂ ਨੂੰ ਕੰਮ ਕਰਨ ਦਾ ਪਤਾ ਨਹੀਂ ਹੈਗਾ। ਇਸ ਕਰਕੇ ਇਹ ਸਾਰੇ ਕੰਮ ਮੈਨੂੰ ਆਪਣੇ ਹੱਥ ਵਿੱਚ ਲੈਣੇ ਪੈ ਰਹੇ ਨੇ। ਉਹ ਮੈਂ ਲੋਕਾਂ ਨੂੰ ਛੱਡ ਤਾਂ ਨਹੀਂ ਨਾ ਸਕਦਾ, ਮੈਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਔਰ ਮੈਂ ਉਹਨਾਂ ਨੂੰ ਦੱਸ ਦਿੰਦਾ ਇਸ ਗੱਲ 'ਚ ਵੀ ਮੈਂ ਇਕੱਲਾ ਪਿੰਡਾਂ ਦਾ ਨੁਮਾਇੰਦਾ ਨਹੀਂ, ਸ਼ਹਿਰ ਦਾ ਵੀ ਨੁਮਾਇੰਦਾ। ਜਿੰਨੀਆਂ ਵੋਟਾਂ ਮੈਨੂੰ ਪਿੰਡਾਂ 'ਚ ਪਈਆਂ ਹੁੰਦੀਆਂ, ਸ਼ਹਿਰ 'ਚ ਪਈਆਂ ਨੇ, ਪਿੰਡਾਂ ਦੇ ਵੀ ਅਤੇ ਸ਼ਹਿਰਾਂ ਨੇ ਜੋ ਮੈਨੂੰ ਮਾਣ ਦਿੱਤਾ ਉਹ ਮੈਂ ਕਦੇ ਭੁੱਲ ਨਹੀਂ ਸਕਦਾ। ਉਦੋਂ ਪਹਿਲਾਂ ਉਹ 15 ਸਾਲ ਉਹਨੂੰ ਦਿੰਦੇ ਰਹੇ ਨੇ, ਲੇਕਿਨ ਉਹ ਸੋਚਣ ਵੀ ਉਹ 15 ਸਾਲ ਉਹਨਾਂ ਨੇ ਕੀ ਕੀਤਾ ਅਤੇ ਸਾਡੀ 2.5 ਸਾਲ ਦੀ ਕਾਰਗੁਜ਼ਾਰੀ ਨੂੰ ਦੇਖ ਲੈਣ ਵੀ ਅਸੀਂ ਕੀ ਸ਼ਹਿਰ ਲਈ ਕਰ ਰਹੇ ਹਾਂ, ਫਿਰ ਆਪਣੇ ਆਪੇ ਪਤਾ ਚੱਲ ਜਾਊਗਾ। ਸੋ ਇਸ ਕਰਕੇ ਮੈਂ ਇਹ ਕਹਿੰਦਾ ਵੀ ਉਹ ਨਿੰਦਿਆ ਕਰਨ ਦੀ ਬਜਾਏ ਜਾਂ ਤੁਸੀਂ ਕ੍ਰਿਟੀਸਿਜ਼ਮ ਕਰਨ ਦੀ ਬਜਾਏ ਉਹ ਕੰਮ ਕਰਨ ਅਤੇ ਲੋਕਾਂ ਨੂੰ ਪਤਾ ਲੱਗਿਆ ਵੀ ਹਾਂ, ਇਹਨਾਂ ਨੇ ਸਾਨੂੰ ਕੰਮ ਕਰਕੇ ਦਿਖਾਇਆ।
ਐਮਐਲਏ ਸਾਹਿਬ, ਪੰਜਾਬ ਸਰਕਾਰ ਵੱਲੋਂ ਰਜਿਸਟਰੀ ਨੂੰ ਲੈ ਕੇ ਜਿਹੜੀ ਐਨਓਸੀ ਦੀ ਸ਼ਰਤ ਆ ਕੁਝ ਦੇਰ ਲਈ ਜਿਹੜੀ ਆ ਬੰਦ ਕੀਤੀ ਗਈ ਆ, ਤੁਹਾਨੂੰ ਕੀ ਲੱਗਦਾ ਕਿ ਆਮ ਲੋਕਾਂ ਨੂੰ ਇਹਦਾ ਕਿੰਨਾ ਕੁ ਫਾਇਦਾ ਹੋਊ?
ਦੇਖੋ, ਗੱਲ ਇਹ ਆ ਵੀ ਮਤਲਬ ਅੱਛੀ ਸੋਚ ਦੇ ਨਾਲ ਬੰਦ ਹੋਈ ਆ ਉਹ ਵੈਸੇ ਤਾਂ ਵੀ, ਤਾਂ ਕਿ ਜਿਹੜੀ ਅਨਆਥੋਰਾਈਜ਼ ਜਿਹੜੀ ਡਿਵੈਲਪਮੈਂਟ ਹੋ ਰਹੀ ਹੈ ਪੰਜਾਬ 'ਚ, ਜਿਹੜੀ ਬਹੁਤ ਸਾਰੀ ਹੋ ਚੁੱਕੀ ਆ, ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਠੱਲ੍ਹ ਪਾਇਆ ਜਾ ਸਕੇ। ਲੇਕਿਨ ਹੌਲੀ ਹੌਲੀ ਕਿਤੇ ਨਾ ਕਿਤੇ ਜਦੋਂ ਕੋਈ ਸਕੀਮ ਬਣਦੀ ਉਹਦੇ ਵਿੱਚ ਆਮ ਲੋਕਾਂ ਨੂੰ ਵੀ ਸਫ਼ਰ ਕਰਨਾ ਪੈਂਦਾ, ਪਰ ਹੌਲੀ ਹੌਲੀ ਜਿੱਦਾਂ ਜਿੱਦਾਂ ਹੁਣ ਲੱਗਦਾ ਵੀ ਆਮ ਲੋਕਾਂ ਨੂੰ ਸਫ਼ਰ ਕਰਨਾ ਪੈ ਰਿਹਾ, ਅਤੇ ਉਹਦੇ ਵਿੱਚ ਹੁਣ ਹੌਲੀ ਹੌਲੀ ਜਿਹੜੀ ਰਿਲੀਫ ਉਹ ਦਿੱਤੀ ਜਾ ਰਹੀ ਆ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਬੰਦੇ ਗਲਤ ਕੰਮ ਕਰਦੇ ਨੇ ਉਹਨਾਂ ਨੂੰ NOC ਨਹੀਂ ਮਿਲੂਗੀ। ਜਿਨ੍ਹਾਂ ਨੇ ਕੋਈ ਕਿਸੇ ਨੇ ਵਿੱਘਾ ਵੇਚਣਾ, ਕਿਸੇ ਨੇ 10 ਮਰਲੇ ਵੇਚਣੇ ਨੇ, ਜ਼ਿਮੀਂਦਾਰ ਨੇ ਵੇਚ ਕੇ ਆਪਣੇ ਬੱਚਿਆਂ ਦਾ ਵਿਆਹ ਕਰਨਾ ਜਾਂ ਕੋਈ ਚੀਜ਼ ਖਰੀਦਣੀ ਆ, ਉਹ ਬਕਾਇਦਾ ਤੌਰ 'ਤੇ ਉਹਨੂੰ NOC ਜਾਰੀ ਹੋਣੀ ਸ਼ੁਰੂ ਹੋ ਜਾਊਗੀ।
ਤੇ ਇੱਕ ਇੱਥੇ ਪ੍ਰੋਜੈਕਟ ਕਰਿਆ 3B2, same ਇਹੀ ਪ੍ਰੋਜੈਕਟ ਆ ਜਾਂ ਅਲੱਗ ਤੋਂ ਪ੍ਰੋਜੈਕਟ ਆ? ਜਿਹੜਾ 3B2 ਦੇ ਵਿੱਚ ਵੀ ਸਟਾਰਟ ਕਰਨਾ ਉੱਥੇ ਵੀ?
ਜਿਹੜਾ 3B2 ਦੇ ਵਿੱਚ ਪ੍ਰੋਜੈਕਟ ਸਟਾਰਟ ਕਰਨਾ ਉਹ ਅਲੱਗ ਪਾਰਟ ਹੈ ਇਹਦਾ, ਠੀਕ ਹੈ ਨਹੀਂ, ਉਹ ਹੁਣੇ ਮੈਂ ਜਾਂਦੇ ਜਾਂਦੇ ਸ਼ੁਰੂ ਕਰਨਾ ਉਹ, ਅਤੇ ਉਹ ਵੀ ਬਹੁਤ ਜਲਦੀ ਲੋਕਾਂ ਨੂੰ ਸਮਰਪਿਤ ਕਰ ਦਿੱਤਾ ਜਾਊਗਾ।
ਠੀਕ ਹੈ, ਧੰਨਵਾਦ। ਠੀਕ। ਹਾਂਜੀ।